ਸਰ ਜੀ, ਇਹਦੇ ਚਾਰਾਂ ਨੂੰ ਇਕੱਠੇ ਕਰ ਲਈ। ਬਲਵਿੰਦਰ, ਫੋਟੋ ਕਰ ਲੈ। ਪਿੱਛੇ ਨੂੰ ਹੋ ਜਾਓ ਸਰ ਜੀ।
ਲਓ, ਆਓ ਜੀ, ਆਓ। ਲਓ ਜੀ।
ਬਹਾਦਰ ਰਾਮ।
ਬਹਾਦਰ, ਬਹਾਦਰ, ਆਓ ਜੀ। ਆ ਜਾਓ, ਆ ਜਾਓ, ਆ ਜਾਓ, ਆਪਾਂ ਇੱਕ ਫੋਟੋ ਇਕੱਠੀ ਖਿਚਾ ਦਈਏ।
ਭਾਜੀ ਆ ਜਾ, ਚਾਰੇ ਖੜੇ।
ਇਸ ਟਾਈਮ ਤੁਸੀਂ ਦੇਖ ਰਹੇ ਹੋ ਜੋ ਕਿਸਾਨਾਂ ਦੇ ਨਾਲ ਪ੍ਰਸ਼ਾਸਨ ਵੱਲੋਂ ਵਾਅਦਾ ਕੀਤਾ ਸੀਗਾ ਸੀ ਵੀ ਤੁਹਾਡੀਆਂ ਫਸਲਾਂ ਦਾ ਮੁਆਵਜ਼ਾ ਸ਼ਾਮ ਤੱਕ ਦਿੱਤਾ ਜਾਵੇਗਾ, ਉਹ ਸ਼ਾਮ ਤੋਂ ਪਹਿਲਾਂ ਹੀ ਉਹਨਾਂ ਦੇ ਹੱਥਾਂ ਦੇ ਵਿੱਚ ਉਹਨਾਂ ਦੇ ਚੈੱਕ ਦੇ ਦਿੱਤੇ ਗਏ।
ਸਰਕਾਰ ਨੇ ਝੋਨਾ ਨਹੀਂ ਖਰੀਦਿਆ ਜਿੰਨੀ ਛੇਤੀ ਤੁਸੀਂ ਸਾਨੂੰ ਮੁਆਵਜ਼ਾ ਦੇ ਦਿੱਤਾ। ਪਰ ਹਾਂ ਠੀਕ ਹੈ, ਜਿੱਥੇ ਦੇਖੋ ਪ੍ਰਸ਼ਾਸਨ ਦੀ ਕਾਮਯਾਬੀ ਦੀ ਅਸੀਂ ਕਾਮਨਾ ਕਰਦੇ ਹਾਂ।
24 ਘੰਟੇ ਨਾਲ ਆ ਜੀ, ਨਾਲ ਖੜਾ।
ਤਾਲਮੇਲ ਬਣਾ ਕੇ ਰੱਖਿਆ ਕਰੋ।
ਜੋ ਪਿੱਛੇ 2-3 ਦਿਨਾਂ ਵਿੱਚ ਮਿਸਹੈਪਨ ਹੋਏ ਆ, ਉਹਨੂੰ ਆਪਾਂ ਸਾਰੇ ਨੂੰ ਭੁਲਾਤਾ।
ਸਾਨੂੰ ਸਿਰਫ ਤੁਹਾਡਾ ਸਹਿਯੋਗ ਚਾਹੀਦਾ।
ਸਾਨੂੰ ਤੁਹਾਡਾ ਚਾਹੀਦਾ ਜੀ।
ਅਸੀਂ ਨਾਲ
ਸਾਨੂੰ ਤੁਹਾਡਾ ਸਹਿਯੋਗ ਚਾਹੀਦਾ। ਤੁਹਾਡੇ ਕੋਲ ਉੱਪਰ ਤੱਕ ਤਕਨੀਕ ਆ, ਸਾਡੇ ਕੋਲ ਜਜ਼ਬਾ ਆ, ਆਪਾਂ ਦੋਨਾਂ ਨੂੰ ਮਿਕਸ ਕਰ ਲਿਆ।
ਦੁੱਗਲ ਸਾਹਿਬ, ਇਹ ਜਿਹੜੀ ਫਸਲ ਖਰਾਬ ਹੋਈ ਹੈ, ਉਹਨਾਂ ਦਾ ਐਡਵਾਂਸ ਹੀ ਦੇ ਦਿੱਤਾ। ਜਿੱਥੇ ਬੰਨ ਟੁੱਟਿਆ ਸੀ, ਉੱਥੇ ਅੱਗੇ ਜਿਹੜੀ ਜ਼ਮੀਨ ਖੇਤ ਪੈਂਦਾ, ਉਹਨਾਂ ਦਾ ਤਾਂ ਦੋ ਤਿੰਨ ਹੋਰ ਭਰਾ ਹੈ ਜਿਹੜੇ। ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਏਡੀਸੀ ਸਾਹਿਬ ਦਾ, ਏਡੀ ਸਾਹਿਬ ਦਾ, ਐਸਡੀਐਮ ਮੈਡਮ ਦਾ ਔਰ ਤਹਿਸੀਲ ਆਫਿਸ ਦਾ, ਸਾਰਿਆਂ ਦਾ, ਜਿਨ੍ਹਾਂ ਦੇ ਸਾਰੇ ਬਦੌਲਤ ਸਵੇਰੇ ਕਿਹਾ ਸੀ ਅਸੀਂ ਇਹਨਾਂ ਨੂੰ ਵੀ ਮੌਕੇ ਤੇ ਦੇ ਦਿਓ ਕਿ ਕਈ ਬੰਦੇ ਕਿਸੇ ਨੂੰ ਚੱਕਣ ਲੱਗ ਪੈਂਦੇ, ਕਈ ਵਾਰੀ ਖਰਾਬ ਨਾ ਹੋਊ, ਕਿਉਂਕਿ ਆਪਾਂ ਕਿਵੇਂ ਬਚਾਣੇ ਆ ਬਾਕੀ ਦੇ ਪਿੰਡ ਔਰ ਖੇਤ। ਉਸ ਕਰਕੇ ਤਹਿ ਦਿਲੋਂ ਧੰਨਵਾਦ ਆ ਅਸੀਂ ਇਲਾਕੇ ਵੱਲੋਂ ਸਾਰਿਆਂ ਦਾ ਤੇ ਇਲਾਕੇ ਨੌਜਵਾਨਾਂ ਦਾ ਵੀ, ਜਿਨ੍ਹਾਂ ਨੇ ਆਪਣੀ ਸ਼ਿੱਦਤ ਦੇ ਨਾਲ ਸਾਰਿਆਂ ਨੇ ਮਿਹਨਤ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਸ ਦੇ ਵਿੱਚ ਮੇਰਾ ਨਾਮ ਤਜਿੰਦਰ ਸਿੰਘ ਹੈ, ਪਿੰਡ ਬੁਰਜ ਟਹਿਲ ਦਾਸ ਹੈ।
ਨਾਮ ਜੀ ਆਪਣਾ? ਇਹ ਜਿਹੜਾ ਤੁਸੀਂ ਪ੍ਰਸ਼ਾਸਨ ਦੇ ਕਾਰਜਕਾਰੀ ਤੋਂ ਕਿੱਦਾਂ ਖੁਸ਼ ਹੋ, ਕਿੱਦਾਂ ਜੀ?
ਬਿਲਕੁਲ ਸੰਤੁਸ਼ਟ ਹਾਂ ਜੀ ਅੱਜ। ਇਹ ਸਭ ਤੋਂ ਵੱਧ ਧੰਨਵਾਦ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਆਹ ਸਾਡਾ ਮੁਆਵਜ਼ੇ ਵਾਲਾ ਜਿਹੜਾ ਸੀਗਾ, ਇਹ ਪਹਿਲ ਦੇ ਆਧਾਰ ਦੇ ਉੱਤੇ ਲਗਭਗ 10 ਕੁ ਘੰਟਿਆਂ ਦੇ ਵਿੱਚ ਹੀ ਸਾਡਾ ਕਰ ਦਿੱਤਾ ਹੈਗਾ। ਜੋ ਵੀ ਸਵੇਰੇ ਗਿਰਦਾਵਰੀ ਵਗੈਰਾ ਹੋ ਗਈ, ਜੋ ਵੀ ਸਾਨੂੰ ਬਣਦਾ ਸੀ ਉਹ ਮਿਲ ਗਿਆ ਸਾਨੂੰ ਸਾਰਾ ਕੁਝ, ਔਰ ਸਾਡਾ ਕੰਮ ਜਿਹੜਾ ਆ ਉਹ ਨਾਲ ਦੀ ਨਾਲ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਅਸੀਂ ਆਪਣੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਇਸ ਕੰਮ ਵਾਸਤੇ ਆਪਣੀ ਜਗ੍ਹਾ ਦੇ ਦਿੱਤੀ। ਨਹੀਂ ਤਾਂ ਜਗ੍ਹਾ ਕੋਈ 1 ਇੰਚ ਨਹੀਂ ਛੱਡਦਾ ਸਾਨੂੰ। ਫੇਰ ਵੀ ਉਹਨਾਂ ਨੇ 20 ਫੁੱਟ ਤੱਕ ਜਗ੍ਹਾ ਜਿਹੜੀ ਆ ਉਹ ਦੇ ਦਿੱਤੀ ਆ ਕਿ ਭਾਈ ਆਪਣਾ ਆਪਾਂ ਪਿੰਡ ਬਚਾਉਣਾ, ਜਿਹੜੀ ਜ਼ਮੀਨ ਗਈ ਸੋ ਗਈ, ਆਪਾਂ ਪਿੰਡ ਬਚਾਈਏ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪਿੰਡ ਵਾਲਿਆਂ ਦਾ, ਸਾਡੇ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਆ। ਇਹੀ ਕਾਮਨਾ ਕਰਦੇ ਵੀ ਅੱਗੇ ਤੋਂ ਵੀ ਸਾਨੂੰ ਇਦਾਂ ਸਹਿਯੋਗ ਪ੍ਰਸ਼ਾਸਨ ਵੱਲੋਂ ਮਿਲਦਾ ਰਹੇ।
ਇਹ ਨਹੀਂ ਆ ਵੀ ਜਿਹੜੇ ਖੇਤ 'ਚ ਫਸਲ ਖਰਾਬ ਹੋਈ ਹੈ ਉਹਦਾ ਤਾਂ ਦਿੱਤਾ ਦਿੱਤਾ ਮੁਆਵਜ਼ਾ, ਜੇ ਪੂਰੇ ਖੇਤ ਦੀ ਹੋਰ ਵੀ ਟਰੈਕਟਰ ਟਰਾਲੀਆਂ ਘੁੰਮਣ ਲਈ ਫਸਲ ਖਰਾਬ ਹੁੰਦੀ ਹੈ, ਉਹ ਵੀ ਪੂਰਾ ਪ੍ਰਸ਼ਾਸਨ ਨੇ ਪੂਰੇ ਖੇਤ ਦਾ ਇਹਨਾਂ ਨੂੰ ਦਿੱਤਾ ਮੁਆਵਜ਼ਾ, ਤਾਂ ਕਿ ਕੋਈ ਵੀ ਇਹਨਾਂ ਨੂੰ ਦੁੱਖ ਤਕਲੀਫ ਨਾ ਹੋਵੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਸਭ ਤੋਂ ਪਹਿਲਾਂ ਮੈਂ ਸਾਰੇ ਪਿੰਡ ਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਿਲਕੁਲ ਸਾਡਾ ਅੱਜ ਦਾ ਹੀ ਨਹੀਂ, ਲਗਾਤਾਰ 4-5 ਦਿਨ ਤੋਂ ਸਾਡਾ ਸਾਥ ਦੇ ਰਹੇ ਹਨ। ਉਹਨਾਂ ਦੇ ਹੌਸਲਾ, ਉਹਨਾਂ ਦੇ ਜਜ਼ਬੇ ਨੂੰ ਮੈਂ ਸਲਾਮ ਕਰਦਾ। ਅੱਜ ਸਵੇਰੇ ਹੀ ਡੀ ਸਾਹਿਬ ਦੇ ਧਿਆਨ ਚ ਲਿਆਂਦਾ ਸੀ ਵੀ ਕੁਝ ਫਸਲ ਜਿਹੜੀ ਰਿੰਗ ਬੰਨ ਦੇ ਵਿੱਚ ਆਉਣੀ ਹੈ, ਫਸਲ ਖਰਾਬ ਹੋਣੀ ਹੈ, ਤੇ ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਏ। ਡੀ ਸਾਹਿਬ ਨੇ ਤੁਰੰਤ ਐਕਸ਼ਨ ਲੈਂਦਿਆਂ ਨਾਲ ਦੀ ਨਾਲ ਹੀ ਚੈੱਕ ਦਿੱਤੇ ਹਨ ਤੇ ਪ੍ਰਸ਼ਾਸਨ ਕਦੀ ਵੀ ਪਿੰਡ ਵਾਸੀਆਂ ਤੋਂ ਨਾ ਬਾਹਰ ਹੋਇਆ, ਨਾ ਹੋਏਗਾ। ਅਸੀਂ ਸਦਾ ਇਹਨਾਂ ਦੇ ਨਾਲ ਹਾਂ। ਅਸੀਂ ਕਾਮਨਾ ਵੀ ਕਰਦੇ ਹਾਂ ਵੀ ਇਹ ਜਿਹੜਾ ਬੰਨ ਥੋੜ੍ਹਾ ਬਹੁਤਾ ਡੈਮੇਜ ਹੋਇਆ, ਉਹ ਜਲਦੀ ਠੀਕ ਹੋਵੇ ਤੇ ਤਾਂ ਕਿ ਜਿਹੜਾ ਉਧਰੋਂ ਪਿੱਛੋਂ ਪਾਣੀ ਦਾ ਫਲੋ ਵੀ ਘਟੇ, ਤਾਂ ਕਿ ਪਾਣੀ ਨਾ ਖੇਤਾਂ 'ਚ ਜਾਵੇ, ਬੰਨ ਬਣੇ ਐਂਡ ਪਿੰਡ ਅੱਗੇ ਆਪਣੀ ਫਸਲ ਲਈ ਤਿਆਰੀ ਸ਼ੁਰੂ ਕਰੇ।
ਸਾਰੇ ਬੰਨ ਨੂੰ ਤਿਆਰ ਕਰਦੇ ਬਾਈ ਜੀ, ਕਿਸਾਨਾਂ ਦੀਆਂ ਹੋਰ ਫਸਲਾਂ ਜੀ ਖਰਾਬ ਹੋ ਗਈਆਂ, ਉਹਨਾਂ ਦਾ?
ਉਹ ਅਸੀਂ ਗਰਦੌਰੀ ਕਰਾਵਾਂਗੇ ਜੀ, ਕਿਉਂਕਿ ਪਾਣੀ ਦਾ ਲੈਵਲ ਨੀਵਾਂ ਹੈਗਾ, ਦਰਿਆ ਨੀਵਾਂ ਵਾ, ਜ਼ਮੀਨ ਉੱਚੀ ਹੈਗੀ ਹੈ। ਉਹ ਵੀ ਸਾਨੂੰ ਪਲੱਸ ਪੁਆਇੰਟ ਹੈ ਸਾਡਾ, ਤਾਂ ਜਿਹੜਾ ਪਾਣੀ ਇਹ ਖੇਤਾਂ 'ਚ ਨਹੀਂ ਗਿਆ।
ਸਰ, ਜਿਹੜਾ ਹੁਣ ਇਹ ਪਾੜ ਪਿਆ, ਇਹਦਾ ਕੋਈ ਨੁਕਸਾਨ ਤਾਂ?
ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਜੀ। ਤੇ ਅਸੀਂ ਬੰਨ ਵੀ ਜਲਦੀ ਤੋਂ ਜਲਦੀ, ਕਿਉਂਕਿ ਤੁਸੀਂ ਦੇਖਿਆ ਹੀ ਹੈ, ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਐਂਡ ਸਾਡੇ ਪਿੰਡ ਦੇ ਨਾਲ ਸਹਿਯੋਗ ਦੇ ਨਾਲ ਕੰਮ ਕਰਦੇ ਪਏ ਹਨ। ਹੋਰ ਵੀ ਲਾਗੇ ਚਾਗੇ ਪਿੰਡ ਵਾਲੇ, ਪਿੰਡਾਂ ਵਾਲੇ ਸਾਰੇ ਇੱਥੇ ਆਏ ਨੇ, ਉਹ ਵੀ ਸਹਿਯੋਗ ਦੇ ਰਹੇ ਹਨ।